ਪਰ ਆਪਾਂ ਕਿਤੇ ਵਿਚਾਰਿਆ ਨਹੀਂ ਕਿ ਕਿਹੜੀ ਪਾਰਟੀ ਨੇ ਆਪਣੀ ਬਾਂਹ ਫੜੀ, ਕਿਹਨੇ, ਕਿਹੜੀ ਪਾਰਟੀ ਨੇ ਪੰਜਾਬ ਨੂੰ ਤਰੱਕੀ ਕਰਾਈ। ਸਾਰੇ Firozpur ਵਾਲੇ ਬੈਠੇ ਆ, ਬਜ਼ੁਰਗ ਵੀ ਬੈਠੇ ਆ, ਨੌਜਵਾਨ ਵੀ ਬੈਠੇ ਆ। ਤੁਸੀਂ ਘਰੇ ਘਰੇ ਜਾਇਓ ਅੱਜ, ਕਾਗਜ਼ ਲਿਖ ਲਿਓ, ਕੱਢ ਲਿਓ, ਤਿੰਨ ਕਾਲਮ ਬਣਾ ਲਿਓ। ਇੱਕ ਪਾਸੇ ਅਕਾਲੀ ਦਲ ਲਿਖ ਲਿਓ, ਦੂਜੇ ਪਾਸੇ ਆਪ ਲਿਖ ਲਿਓ, ਨਾਲ ਕਾਂਗਰਸ ਲਿਖ ਲਿਓ ਤੇ ਚੌਥੀ ਜਗ੍ਹਾ ਤੇ ਬੀਜੇਪੀ ਲਿਖ ਲਿਓ। ਉਹਨਾਂ ਦੇ ਥੱਲੇ ਲਿਖਣ ਲੱਗ ਜਾਓ, ਆਪਣੇ ਸ਼ਹਿਰ 'ਚ ਤੇ ਪੰਜਾਬ 'ਚ ਕਿਹਨੇ ਕੀ ਕੀ ਕੰਮ ਕੀਤੇ ਆ। ਉਹਦੇ ਸਾਹਮਣੇ ਤੁਹਾਨੂੰ ਪਤਾ ਲੱਗ ਜਾਊਗਾ ਕਿਹੜੀ ਪਾਰਟੀ ਆਪਣੀ ਹੈ, ਕਿਹੜੀ ਆਪਣੀ ਨਹੀਂ ਹੈ। ਆਪਾਂ ਕੰਮਾਂ ਦੇ ਆਧਾਰ ਤੇ ਕਿਉਂ ਨਹੀਂ ਫੈਸਲਾ ਕਰਦੇ? ਆਪਾਂ ਤਰੱਕੀ ਦੇ ਹਿਸਾਬ ਨਾਲ ਕਿਉਂ ਨਹੀਂ ਫੈਸਲਾ ਕਰਦੇ? ਆਪਣੀ ਕਮਜ਼ੋਰੀ ਆਹੀ ਹੈ ਪੰਜਾਬ ਦੀ ਕਿ ਆਪਾਂ ਤਜਰਬੇ ਕਰਦੇ ਰਹਿੰਦੇ ਆ, ਐਤਕੀਂ ਇਹਨੂੰ ਦੇ ਦਿਓ, ਐਤਕੀਂ ਇਹਨੂੰ ਦੇ ਦਿਓ, ਐਤਕੀਂ ਇਹਨੂੰ ਦੇਖ ਲਿਓ। ਹੁਣ ਤੁਸੀਂ ਜੇ ਲਿਖੋਗੇ, ਲਿਖਣ ਲੱਗੋਗੇ, 97 98% ਜੋ ਕੰਮ ਹੈ ਉਦੋਂ ਹੀ ਹੋਇਆ ਜਦੋਂ ਅਕਾਲੀ ਦਲ ਦੀ ਸਰਕਾਰ ਹੈ ਤੇ ਬਾਦਲ ਸਾਹਿਬ ਚੀਫ ਮਿਨਿਸਟਰ ਹੈ। ਤੁਸੀਂ ਭਾਵੇਂ ਲਿਖਣ ਲੱਗ ਜਾਓ, ਮੈਂ ਤੁਹਾਨੂੰ ਦੱਸ ਹੀ ਦਿੰਦਾ, ਤੁਸੀਂ ਆ ਬਿਜਲੀ ਹੈ, ਬਿਜਲੀ ਦੇ ਬਗੈਰ ਕੋਈ ਸੂਬਾ ਚੱਲ ਹੀ ਨਹੀਂ ਸਕਦਾ। ਬਿਜਲੀ ਆਉਂਦੀ ਹੈ ਥਰਮਲ ਪਲਾਂਟ ਤੋਂ ਜਾਂ ਡੈਮ ਤੋਂ। ਜਿੰਨੇ ਥਰਮਲ ਪਲਾਂਟ ਪੰਜਾਬ ਦੇ ਆ, ਸਾਰੇ ਬਾਦਲ ਸਾਹਿਬ ਨੇ ਬਣਾਏ ਆ। ਭਾਖੜਾ ਡੈਮ ਤੋਂ ਬਗੈਰ ਸਾਰੇ ਡੈਮ ਬਾਦਲ ਸਾਹਿਬ ਨੇ ਬਣਾਏ ਆ। ਫਿਰ ਕਾਂਗਰਸ ਦਾ ਕੀ ਰੋਲ ਹੈ? ਹੁਣ ਸੜਕਾਂ, ਅੱਜ Firozpur ਤੋਂ ਤੁਸੀਂ ਚੰਡੀਗੜ੍ਹ ਜਾਣਾ, Firozpur ਤੋਂ ਅੰਮ੍ਰਿਤਸਰ ਜਾਣਾ, Firozpur ਤੋਂ ਬਠਿੰਡੇ ਜਾਣਾ ਹੈ। ਪਹਿਲੇ ਕਿਹੋ ਜਿਹੀਆਂ ਸੜਕਾਂ ਸੀ ਤੇ ਹੁਣ ਕਿਹੋ ਜਿਹੀਆਂ ਬਣਾਤੀਆਂ, ਅਕਾਲੀ ਸਰਕਾਰ ਨੇ ਬਣਾਈਆਂ। ਤੀਜੀ ਗੱਲ, ਜਿੰਨੇ ਏਅਰਪੋਰਟ ਪੰਜਾਬ ਦੇ ਆ, ਭਾਵੇਂ ਮੋਹਾਲੀ ਹੈ, ਭਾਵੇਂ ਅੰਮ੍ਰਿਤਸਰ ਹੈ, ਭਾਵੇਂ ਲੁਧਿਆਣਾ, ਭਾਵੇਂ ਬਠਿੰਡਾ, ਭਾਵੇਂ ਪਠਾਨਕੋਟ, ਸਾਰੇ ਅਕਾਲੀ ਦਲ ਦੀ ਸਰਕਾਰ ਨੇ ਬਣਾਏ ਆ। ਇੱਕ ਵੀ ਨਿਸ਼ਾਨੀ ਕਾਂਗਰਸ ਦੀ ਨਹੀਂ। ਪਹਿਲੇ ਯਾਦ ਕਰੋ, ਤੁਹਾਨੂੰ ਹਰ ਦੂਜੇ ਜਗ੍ਹਾ ਤੇ ਤੁਹਾਨੂੰ ਰੇਲਵੇ ਦੇ ਉੱਤੇ ਫਾਟਕ ਮਿਲਦਾ ਸੀ, ਰੁਕਣਾ ਪੈਂਦਾ ਸੀ, ਗੱਡੀ ਆਉਂਦੀ ਆ ਫਿਰ ਤਰੋਗੇ ਪੰਜਾਬ 'ਚ। ਹੁਣ ਕਿਤੇ ਰੇਲਵੇ ਫਾਟਕ ਦੇਖਿਆ? ਹੁਣ ਹਰ ਜਗ੍ਹਾ ਉੱਤੋਂ ਦੀ ਫਲਾਈਓਵਰ ਹੈ। ਉਹ ਇੱਕ ਦਿਨ 'ਚ ਮੈਂ, ਜਦੋਂ ਮੈਂ ਹੋਮ ਮਿਨਿਸਟਰ ਸੀ, ਇੱਕ ਦਿਨ 'ਚ 198 ਫਲਾਈਓਵਰ ਮੈਂ ਮਨਜ਼ੂਰ ਕਰਾ ਕੇ ਮੁਕੰਮਲ ਕਰਾਏ 3 ਸਾਲਾਂ ਦੇ ਅੰਦਰ ਅੰਦਰ। ਜਿੰਨੀਆਂ ਨਹਿਰਾਂ ਪੰਜਾਬ ਦੇ ਅੰਦਰ, ਜਿੰਨੀਆਂ ਕੱਸੀਆਂ, ਸਾਰੀਆਂ ਅਕਾਲੀ ਦਲ ਦੀ ਸਰਕਾਰਾਂ ਦੇ ਦੌਰਾਨ ਬਣੀਆਂ। 15 ਲੱਖ ਟਿਊਬਵੈੱਲ ਕਨੈਕਸ਼ਨ ਹੈ, 13.5 ਲੱਖ ਅਕਾਲੀ ਦਲ ਦੀ ਸਰਕਾਰਾਂ ਨੇ ਦਿੱਤੇ ਹੈ। ਉਹਦੇ ਚ ਮੁਫਤ ਬਿਜਲੀ ਵੀ ਅਕਾਲੀ ਦਲ ਨੇ ਸਰਕਾਰਾਂ ਦਿੱਤੀ, ਖਾਲੇ ਵੀ ਅਕਾਲੀ ਦਲ ਦੇ, ਅੰਡਰਗਰਾਉਂਡ ਪਾਈਪ ਸਿਸਟਮ ਵੀ ਅਕਾਲੀ ਦਲ, ਗਰੀਬ ਨੂੰ ਆਟਾ, ਦਾਲ, ਸ਼ਗਨ, ਪੈਨਸ਼ਨ ਸਾਰਾ ਦੇਣ ਵਾਲਾ ਅਕਾਲੀ ਦਲ ਹੈ। ਇਹਨਾਂ ਨੇ ਸਾਰਾ ਕੁਝ ਬੰਦ ਕੀਤਾ। ਅਸੀਂ ਸੇਵਾ ਕੇਂਦਰ ਬਣਾਏ, ਬੰਦ ਕਰਤੇ ਇਹਨਾਂ ਨੇ।
ਜਿਨੇ ਏਮਜ਼ ਵਰਗੇ ਹਸਪਤਾਲ ਲੈ ਕੇ ਆਏ ਸੀ। ਆ Firozpur 'ਚ ਮੈਂ ਤੁਹਾਨੂੰ ਸਹੀ ਦੱਸਾਂ, ਆ ਜਿਹੜਾ ਪੀਜੀਆਈ ਦਾ ਕੰਮ ਮੈਂ ਹੀ ਸ਼ੁਰੂ ਕਰਾਇਆ ਸੀ, ਪਰ ਆਪਣੀ ਸਰਕਾਰ ਨਾ ਹੋਣ ਕਰਕੇ ਸਾਰਾ ਕੰਮ ਰੁਲ ਗਿਆ। ਤੇ ਮੈਂ ਤੁਹਾਨੂੰ ਅੱਜ ਵੀ ਦੱਸ ਦਿੰਦਾ, ਜਦੋਂ ਤੱਕ ਤੁਸੀਂ ਆਪਣੀ ਸਰਕਾਰ ਨਹੀਂ ਲੈ ਕੇ ਆਉਂਦੇ ਅਕਾਲੀ ਦਲ, ਇੱਥੇ ਕਿਸੇ ਨੇ ਪੀਜੀਆਈ ਨਹੀਂ ਬਣਾਉਣਾ। ਮੈਂ ਜਿੰਨੇ ਮਰਜ਼ੀ ਉਦਘਾਟਨ ਹੋਈ ਜਾਣ, ਇਹਨਾਂ ਨੇ ਕਿਸੇ ਨੇ ਕੁਝ ਨਹੀਂ ਕਰਨਾ, ਕਿਉਂਕਿ ਇਹਨਾਂ ਦਾ ਕੋਈ ਹਿੰਮਤ ਹੀ ਨਹੀਂ ਕੋਈ ਕੰਮ ਕਰਨ ਦੀ। ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਹੈ, ਰੋਜ਼ ਕੋਈ ਨਾ ਕੋਈ ਚੀਜ਼ ਬਣਦੀ ਸੀ, ਕਾਰਖਾਨੇ ਆ ਰਹੇ ਸੀ, ਇਨਵੈਸਟਮੈਂਟ ਆ ਰਹੀ ਸੀ। ਅੱਜ ਸਾਰਾ ਕੁਝ ਠੱਪ ਹੈ। ਮੈਂ ਪਿੱਛੇ ਜੇ ਉੱਤਰ ਪ੍ਰਦੇਸ਼ ਗਿਆ, ਆਪਣੇ ਕਈ ਪੰਜਾਬ ਦੇ ਕਿਸਾਨ ਉੱਥੇ ਰਹਿੰਦੇ ਆ, ਉਹਨਾਂ ਦੀਆਂ ਜ਼ਮੀਨਾਂ ਸਰਕਾਰ, ਯੋਗੀ ਸਰਕਾਰ ਵਾਪਸ ਲੈ ਰਹੀ ਸੀ, ਤੇ ਮੈਨੂੰ ਟੈਲੀਫੋਨ ਆਇਆ, ਮੈਂ ਉਹਨਾਂ ਨੂੰ ਉੱਥੇ ਗਿਆ ਯੋਗੀ ਜੀ ਨੂੰ ਮਿਲਣ ਵਾਸਤੇ, ਤੇ ਯੋਗੀ ਦੇ ਘਰੋਂ ਮੈਂ ਬਾਹਰ ਨਿਕਲਿਆ ਸੀਐਮ ਦੇ, ਤੇ ਆਪਣੇ ਪੰਜਾਬ ਦੇ ਸਾਰੇ ਇੰਡਸਟਰੀਅਲਿਸਟ ਉੱਥੇ ਖੜੇ, ਤੇ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਤੁਸੀਂ ਕੀ ਕਰ ਰਹੇ ਹੋ? ਉਹ ਕਹਿੰਦੇ ਅਸੀਂ ਇੱਥੇ ਇਨਵੈਸਟਮੈਂਟ ਕਰ ਰਹੇ ਹਾਂ, ਯੂਪੀ 'ਚ ਅਸੀਂ ਫੈਕਟਰੀਆਂ ਲਾ ਰਹੇ ਹਾਂ। ਮੈਂ ਕਿਹਾ ਕਿਉਂ? ਕਹਿੰਦੇ ਜੀ ਪੰਜਾਬ 'ਚ ਰਹਿਣਾ ਬਹੁਤ ਔਖਾ ਹੈ, ਇੱਥੇ ਰੋਜ਼ ਫਿਰੌਤੀਆਂ ਸਾਤੋਂ ਮੰਗੀ ਜਾ ਰਹੀਆਂ, ਗੈਂਗਸਟਰ ਰੋਜ਼ ਟੈਲੀਫੋਨ ਕਰ ਰਹੇ ਆ, ਤੁਹਾਡੇ Firozpur ਹਰ ਦੂਜੇ ਦਿਨ ਗੋਲੀ ਚੱਲਦੀ ਹੈ, ਕੋਈ ਪੁੱਛਣ ਵਾਲਾ? ਸਰਕਾਰ ਨਾਂ ਦੀ ਕੋਈ ਚੀਜ਼ ਹੀ ਨਹੀਂ ਹੈ। ਕੋਈ 20 ਲੱਖ ਲੈ ਦੇ ਕੇ ਖਹਿੜਾ ਛਡਾਉਂਦਾ, ਕੋਈ 40 ਲੱਖ ਦੇ ਕੇ ਖਹਿੜਾ ਛਡਾਉਂਦਾ। ਕਈ ਮੈਂ ਵਪਾਰੀਆਂ ਨੂੰ ਪੁੱਛਿਆ ਤੁਸੀਂ ਪੁਲਿਸ ਕੋਲ ਗਏ ਹੋ? ਉਹ ਕਹਿੰਦੇ ਜੀ ਪੁਲਿਸ ਵਾਲੇ ਐਸਐਸਪੀ ਕਹਿੰਦੇ ਆ ਤੁਸੀਂ ਆਪਣੇ ਆਪ ਹੀ ਨਿਪਟਾ ਲਓ, ਆਪਣੇ ਆਪ ਹੀ। ਆਹ ਤਾਂ ਹਾਲਾਤ ਹੈ। ਹੁਣ ਝਾੜੂ ਵਾਲੀ ਭਗਵੰਤ ਮਾਨ ਕੋ ਮੁੱਖ ਮੰਤਰੀ ਕਹਿਣ ਦੇ ਲਾਇਕ ਹੈ? ਕੀ ਕਹਿੰਦੇ ਕੀ ਸੀ? ਹਰਾ ਪੈਨ ਮੇਰਾ ਚੁਟਕਲੇ ਸੁਣਾਉਣ ਵਾਲਾ ਸਰਕਾਰ ਨਹੀਂ ਚਲਾ ਸਕਦਾ। ਤੁਸੀਂ ਕੋਈ ਗੱਡੀ ਲੈਂਦੇ ਹੋ, ਡਰਾਈਵਰ ਵੀ ਤੁਸੀਂ ਤਜਰਬੇਕਾਰ ਲੈਂਦੇ ਹੋ। ਇੱਥੇ ਬਗੈਰ ਤਜਰਬੇ ਤੋਂ ਤੁਸੀਂ ਫੜਾਤਾ, ਸੂਬਾ ਫੜਾਤਾ। ਲੀਡਰ ਇੱਕ ਰਾਤ 'ਚ ਨਹੀਂ ਬਣਦਾ, ਲੀਡਰ ਉਹ ਲੀਡਰ ਬਣਦਾ ਜਿਹੜਾ ਅੱਗ ਵਿੱਚੋਂ ਨਿਕਲੇ, ਤੂਫਾਨਾਂ ਦਾ ਸਾਹਮਣਾ ਕਰੇ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਇੱਕਦਮ ਨਹੀਂ ਬਣ ਗਏ ਚੀਫ ਮਿਨਿਸਟਰ। 70 ਸਾਲ ਅਕਾਲੀ ਦਲ ਵਿੱਚ ਵਰਕ ਕੀਤਾ ਉਹਨਾਂ ਨੇ। ਪਿੰਡ ਬਾਦਲ ਦੇ ਸਰਪੰਚ ਰਹੇ, ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਇਲੈਕਸ਼ਨ ਲੜੇ, ਜਿੱਤੇ, ਐਮਐਲਏ ਬਣੇ, ਐਮਪੀ ਬਣੇ, ਸਾਰੀ ਤਕਲੀਫਾਂ ਪਤਾ ਸੀ। ਪੰਜ ਵਾਰ ਮੁੱਖ ਮੰਤਰੀ ਬਣੇ, ਇੱਕ ਵਾਰ ਸਰਪੰਚ ਬਣ ਕੇ ਦੂਜੀ ਵਾਰ ਔਖਾ ਹੁੰਦਾ। ਇੱਥੇ ਪੰਜ ਵਾਰ ਮੁੱਖ ਮੰਤਰੀ, ਕਿਉਂਕਿ ਉਹਨਾਂ ਨੇ ਦਿਲ ਜਿੱਤਿਆ ਹੈ। ਉਹ ਮੁੱਖ ਮੰਤਰੀ ਮੁੱਖ ਮੰਤਰੀ ਬਣਨ ਵਾਸਤੇ ਨਹੀਂ ਬਣਦੇ ਸੀ, ਉਹ ਸੇਵਾ ਕਰਨ ਵਾਸਤੇ ਬਣਦੇ ਸੀ। ਜੋ ਮੁੱਖ ਮੰਤਰੀ ਪਹਿਲੇ ਸੀ, ਜਿਹੜੇ ਤੁਹਾਡੇ ਵਿੱਚ ਆਉਂਦੇ, ਸੰਗਤ ਦਰਸ਼ਨ ਕਰਦੇ ਸੀ, ਤੁਹਾਡੀਆਂ ਤਕਲੀਫਾਂ ਸੁਣਦੇ ਸੀ, ਨਾਲ ਦੇ ਨਾਲ ਹੱਲ ਕਰਦੇ ਸੀ। ਸਾਡੀ ਅਕਾਲੀ ਪਾਰਟੀ ਦਾ ਅਸੂਲ ਬੜਾ ਕਲੀਅਰ ਹੈ, ਸਾਡੇ ਵਾਸਤੇ ਸਾਰਾ ਕੁਝ ਪੰਜਾਬ ਹੈ, ਅਸੀਂ ਜਿਉਣਾ ਮਰਨਾ ਪੰਜਾਬ ਵਾਸਤੇ ਹੈ। ਆ ਦਿੱਲੀ ਵਾਲੀਆਂ ਪਾਰਟੀਆਂ ਨੂੰ ਕੋਈ ਫਿਕਰ ਹੀ ਨਹੀਂ। ਤੁਸੀਂ ਕਹਿਣਾ ਕਿ ਬੀਜੇਪੀ ਨੂੰ ਫਿਕਰ ਹੈ ਪੰਜਾਬ 'ਚ ਕੀ ਹੋ ਰਿਹਾ, ਕਾਂਗਰਸ ਨੂੰ ਫਿਕਰ ਹੈ, ਤੁਹਾਨੂੰ ਆ ਝਾੜੂ ਵਾਲਿਆਂ ਨੂੰ ਫਿਕਰ ਹੈ, ਇਹਨਾਂ ਨੂੰ ਫਿਕਰ ਹੈ ਯੂਪੀ 'ਚ ਕੀ ਹੋ ਰਿਹਾ, ਕਿਉਂਕਿ ਉੱਥੇ 80 ਪਾਰਲੀਮੈਂਟ ਦੀ ਸੀਟਾਂ ਆਉਂਦੀਆਂ, ਇੱਥੇ ਤਾਂ ਪੰਜਾਬ 13 ਹੀ ਹੈ। ਉਹ ਨੰਬਰ ਦੇਖਦੇ ਆ ਕਿੱਥੇ ਜ਼ਿਆਦਾ ਸਾਨੂੰ ਸੀਟਾਂ ਮਿਲਦੀਆਂ।
ਉਹ ਇਲੈਕਸ਼ਨ ਜਿੱਤਣ ਵਾਸਤੇ ਸਿਆਸਤ ਕਰਦੇ ਆ। ਅਕਾਲੀ ਦਲ ਆਪਣੇ ਘਰ ਦੀ ਲੜਾਈ ਲੜਦਾ ਹੈ। ਜੇ ਬਾਦਲ ਸਾਹਿਬ ਨੇ ਕੱਲੀ ਸਰਕਾਰ ਬਣਾਉਣੀ ਹੁੰਦੀ ਤੇ ਬਾਦਲ ਸਾਹਿਬ ਨੂੰ 16 ਸਾਲ ਜੇਲ੍ਹ ਕੱਟਣ ਦੀ ਲੋੜ ਨਹੀਂ ਪਈ। ਜੇਲ੍ਹ ਉਹਨਾਂ ਨੇ ਕੋਈ ਕਤਲ ਨਹੀਂ ਕੀਤਾ, ਕਿਸਾਨੀ ਦੀ ਲੜਾਈ, ਗਰੀਬ ਦੀ ਲੜਾਈ, ਪੰਜਾਬ ਦੀ ਲੜਾਈ ਲੜਦੇ ਰਹੇ ਹੈ। ਆ ਫਰਕ ਹੈ ਅਕਾਲੀ ਲੀਡਰਸ਼ਿਪ ਦੇ ਤੇ ਇਹਨਾਂ ਦਾ। ਹੁਣ ਭਗਵੰਤ ਮਾਨ ਹੈ, 80,000 ਕਰੋੜ ਦਾ ਅਸੀਂ ਕਰਜ਼ਾ ਲੈ ਲਿਆ। ਇੱਕ ਚੀਜ਼ ਨਵੀਂ ਦੱਸ ਦਿਓ ਇੱਥੇ ਆਈ ਹੈ। ਇਹਨਾਂ ਦੇ ਮੰਤਰੀ ਵੀ ਨਹੀਂ ਮਿਲ ਸਕਦੇ ਭਗਵੰਤ ਮਾਨ ਨੂੰ, ਇਹਨਾਂ ਦੇ ਐਮਐਲਏ ਦਾ ਕੀ ਮਿਲਣਾ ਸੀ? ਮੈਂ ਐਸਐਸਪੀ ਨੂੰ ਪੁੱਛਿਆ, ਮੈਂ ਕਿਹਾ ਇੰਨਾ ਨਸ਼ਾ ਕਿਵੇਂ ਫੈਲ ਗਿਆ ਪੰਜਾਬ 'ਚ, ਘਰ ਘਰ ਨਸ਼ਾ ਹੈ। ਮੈਨੂੰ ਐਸਐਸਪੀ ਕਹਿਣ ਲੱਗੇ, ਕਹਿੰਦੇ ਜੀ ਅਸੀਂ ਕੀ ਕਰੀਏ, ਆ ਜਿਹੜੇ ਆਮ ਆਦਮੀ ਪਾਰਟੀ ਦੇ ਐਮਐਲਏ ਹੈ, ਇਹਨਾਂ ਨੇ ਸਾਨੂੰ ਕਿਹਾ ਕਿ ਇਹਨੂੰ ਬੰਦੇ ਨੂੰ ਨਹੀਂ ਫੜਨਾ ਜਿਹੜਾ ਨਸ਼ਾ ਵੇਚਦਾ, ਕਿਉਂਕਿ 10 ਜਾਂ 15 ਲੱਖ 20 ਲੱਖ ਮਹੀਨੇ ਦਾ ਲੈਂਦੇ ਇਹਨਾਂ ਤੋਂ। ਇਹਨਾਂ ਨੂੰ ਆਮ ਆਦਮੀ ਪਾਰਟੀ ਦੇ ਲੋਕਾਂ ਨੂੰ ਪਤਾ, ਲੀਡਰਸ਼ਿਪ ਨੂੰ ਪਤਾ ਕਿ ਅਖੀਰਲੀ ਵਾਰੀ ਇਹਨਾਂ ਦੀ ਹੈ ਤੇ ਆਪਾਂ ਹੁਣ ਲੁੱਟ ਲਓ। ਉਹਨਾਂ ਨੂੰ ਪਤਾ ਕਿ ਅਗਲੀ ਵਾਰ ਕਿਸੇ ਨੇ ਵੋਟ ਨਹੀਂ ਪਾਉਣੀ। ਮੈਂ ਪੰਜਾਬ 'ਚ 3 ਮਹੀਨੇ ਹੋ ਗਏ ਪੰਜਾਬ ਬਚਾਓ ਯਾਤਰਾ ਰਾਹੀਂ ਪੰਜਾਬ ਦੇ ਕੋਨੇ-ਕੋਨੇ 'ਚ ਹੋ ਕੇ ਆਇਆ। ਬਹੁਤ ਗਰੀਬ ਆਏ, ਕਿਸਾਨ ਆਏ, ਮਜ਼ਦੂਰ ਆਏ, ਵਪਾਰੀ ਆਏ, ਇੰਡਸਟਰੀਸਟ ਮਿਲੇ ਮੈਨੂੰ, ਹੱਥ ਜੋੜ ਕੇ ਖੜ ਜਾਂਦੇ ਸੀ ਪੰਜਾਬ ਨੂੰ ਬਚਾ ਲਓ। ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਨਾ, ਪੰਜਾਬ ਬਚਾ ਲਓ, ਬਹੁਤ ਦੇਰ ਹੋ ਜੂਗੀ। ਜੇ ਜੀ ਹਾਲਾਤ ਬਣਾਤੀ ਹੈ, ਤੁਹਾਡੇ ਸਾਹਮਣੇ ਤਜਰਬਾ ਕਰਨ ਦੀ ਲੋੜ ਨਹੀਂ ਹੈ। 5 ਸਾਲ ਤੁਸੀਂ ਕੈਪਟਨ ਨੂੰ ਦੇ ਕੇ ਦੇਖ ਲਏ, ਇੱਕ ਚੀਜ਼ ਨਹੀਂ ਬਣੀ। 5 ਸਾਲ ਹੁਣ ਆਹ ਦੇ ਦਿੱਤੇ। 5 ਸਾਲ ਦਾ ਮਤਲਬ ਬਹੁਤ ਜ਼ਿਆਦਾ ਹੁੰਦਾ ਹੈ। 10 ਸਾਲ ਜ਼ਿੰਦਗੀ ਦੇ ਖਰਾਬ ਕਰਤੇ ਤੁਸੀਂ। ਜਿਹੜਾ 20 ਸਾਲ ਦਾ ਮੁੰਡਾ ਸੀ ਉਹ 30 ਸਾਲ ਦਾ ਹੋ ਗਿਆ। ਅਕਾਲੀ ਦਲ ਦੇ ਬਾਦਲ ਸਾਹਿਬ ਦੇ 10 ਸਾਲ ਦੀ ਸਰਕਾਰ ਸੀ, ਦੇਖੋ ਹਰ ਰੋਜ਼ ਕੋਈ ਨਾ ਕੋਈ ਨਵੀਂ ਚੀਜ਼। ਇੱਥੇ ਪਹਿਲੇ ਜਨਰੇਟਰਾਂ ਨਾਲ ਰਾਤ ਨੂੰ ਸੌ ਨਹੀਂ ਸਕਦੇ ਸੀ, ਅਸੀਂ ਬਿਜਲੀ ਸਰਪਲਸ ਕੀਤੀ, ਕਿੰਨੀਆਂ ਚੀਜ਼ਾਂ ਕੀਤੀਆਂ, ਮੇਰੇ ਕੋਲ ਲਿਸਟ ਹੈ, ਬਹੁਤ ਗੱਲਾਂ ਕਰਨੀ। ਜੇ ਸਭ ਤੋਂ ਵੱਡੀ ਸੀ, ਅਸੀਂ ਅਮਨ ਸ਼ਾਂਤੀ ਰੱਖੀ, ਭਾਈਚਾਰਕ ਸਾਂਝ ਰੱਖੀ। ਅਕਾਲੀ ਦਲ ਦੀ ਸਰਕਾਰ ਦੀ, ਬਾਦਲ ਸਾਹਿਬ ਦੀ ਸੋਚ ਸੀ ਕਿ ਸਾਰੇ ਧਰਮਾਂ ਦਾ ਸਤਿਕਾਰ ਕੀਤਾ ਜਾਏ, ਸਾਰੇ ਧਰਮਾਂ ਦੇ ਸ਼ੁਭ ਦਿਹਾੜੇ ਬਾਦਲ ਸਾਹਿਬ ਆਪ ਜਾ ਕੇ ਮਨਾਉਂਦੇ ਸੀ। ਇੰਨੇ ਲੋਕਾਂ ਦਾ ਵਿਸ਼ਵਾਸ ਸੀ, ਹਿੰਦੂ ਭਰਾ ਸੋਚਦੇ ਸੀ ਬਾਦਲ ਸਾਹਿਬ ਸਾਡੇ ਹੈ, ਮੁਸਲਿਮ ਵੀਰ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਹੈ, ਕ੍ਰਿਸਚੀਅਨ ਵੀਰ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਹੈ, ਕਿਉਂਕਿ ਅਸੀਂ ਗੁਰੂਆਂ ਦੇ ਦੱਸੇ ਹੋਏ ਰਸਤੇ ਤੇ ਚੱਲਣ ਵਾਲੀ ਪਾਰਟੀ ਹੈ, ਸਰਬੱਤ ਦਾ ਭਲਾ ਸੋਚਣ ਵਾਲੀ ਪਾਰਟੀ ਹੈ। ਸਾਨੂੰ ਪਤਾ ਹੈ ਜਿੱਥੇ ਅਮਨ ਸ਼ਾਂਤੀ ਰਹੂਗੀ, ਭਾਈਚਾਰਕ ਸਾਂਝ ਰਹੂਗੀ, ਤਾਂ ਹੀ ਪੰਜਾਬ ਤਰੱਕੀ ਕਰੂਗਾ। ਆ ਜਿਹੜੀਆਂ ਦੂਜੀਆਂ ਪਾਰਟੀਆਂ, ਹੁਣ ਬੀਜੇਪੀ ਦੇਖ ਲਓ, ਇੱਕ ਧਰਮ ਨੂੰ ਦੂਜੇ ਨਾਲ ਲੜਾ ਕੇ ਇਲੈਕਸ਼ਨ ਜਿੱਤਣਾ ਚਾਹੁੰਦੀ ਹੈ। ਦੇਸ਼ ਦੇ ਪ੍ਰਧਾਨ ਮੰਤਰੀ ਦੇ ਬਿਆਨ ਦੇਖੋ, ਦੇਸ਼ ਦੇ ਪ੍ਰਧਾਨ ਮੰਤਰੀ ਦੇ ਬਿਆਨ ਇਲੈਕਸ਼ਨ ਜਿੱਤਣ ਵਾਸਤੇ ਇੰਨਾ ਥੱਲੇ ਚਲੇ ਜਾਂਦੇ ਆ। ਬਿਆਨ ਆਇਆ ਕਿ ਜੇ ਤੁਸੀਂ ਬੀਜੇਪੀ ਨੂੰ ਨਾ ਜਿਤਾਇਆ ਮੁਸਲਿਮ ਭਾਈਚਾਰਾ ਤੁਹਾਡੇ ਮੰਗਲ ਸੂਤਰ ਖੋਹ ਲੂਗਾ। 70 ਸਾਲ ਤੱਕ ਕਿਸੇ ਨੇ ਖੋਹੇ ਨਹੀਂ, ਹੁਣ ਕਿੱਥੇ ਖੋਹ ਲੂਗਾ? ਹੁਣ ਜਦੋਂ ਦੇਖਿਆ ਯੂਪੀ ਵੀ ਹਿੱਲ ਗਈ ਬੀਜੇਪੀ, ਹਰਿਆਣੇ ਤਾਂ ਜਮਾ ਖਤਮ ਹੋ ਗਈ ਹੈ, ਮਹਾਰਾਸ਼ਟਰ 'ਚ ਵੀ ਖਤਮ ਹੋ ਗਈ ਹੈ। ਹੁਣ ਹੋਰ ਪੈਨਿਕ ਚੜ੍ਹ ਗਿਆ। ਤੇ ਪਰਸੋਂ ਚੌਥੇ ਮੈਂ ਹੋਰ ਖਤਰਨਾਕ ਬਿਆਨ ਸੁਣਿਆ, ਕਹਿਣ ਲੱਗੇ ਕਿ ਜੇ ਤੁਸੀਂ 400 ਸੀਟਾਂ ਨਾ ਦਿੱਤੀਆਂ ਬੀਜੇਪੀ ਨੂੰ, ਰਾਮ ਮੰਦਿਰ ਨੂੰ ਇਹਨਾਂ ਨੇ ਤੋੜ ਦੇਣਾ, ਇਹਨੂੰ ਵਾਪਸ ਇੱਕ ਤੰਬੂ 'ਚ ਲਿਆਉਣਾ ਹੈ। ਰਾਮ ਮੰਦਿਰ ਇੱਕ ਆਸਥਾ ਦੀ ਜਗ੍ਹਾ ਹੈ, ਸਾਰੇ ਧਰਮਾਂ ਦੀ ਆਸਥਾ ਦੀ ਜਗ੍ਹਾ ਹੈ। ਦੇਖੋ, ਪੰਜਾਬ ਇੱਕ ਇਹੋ ਜਿਹਾ ਸੂਬਾ ਹੈ, ਤੁਸੀਂ ਕਿਸੇ ਗੁਰੂ ਘਰ ਚਲੇ ਜਾਓ, ਉੱਥੇ ਤੁਸੀਂ ਹਿੰਦੂ ਭਰਾ ਵੀ ਮੱਥਾ ਟੇਕਦੇ ਦੇਖੋਗੇ, ਮੁਸਲਿਮ ਵੀ ਟੇਕਦੇ ਦੇਖੋਗੇ। ਤੁਸੀਂ ਮੰਦਿਰ ਚਲੇ ਜਾਓ ਤੇ ਸਿੱਖ ਵੀ ਦੇਖੋਗੇ। ਤੁਸੀਂ ਮਸਜਿਦ ਚਲੇ ਜਾਓ, ਕਈ ਆਪਣੇ ਸਿੱਖ ਹਿੰਦੂ ਵੀ ਉੱਥੇ ਜਾਣਗੇ, ਕਿਉਂਕਿ ਹਰ ਧਰਮ ਦੀ ਆਸਥਾ ਦੀ ਜਗ੍ਹਾ ਹੈ, ਹਰ ਧਰਮ ਨੂੰ ਆਪਣੀ ਸਪੇਸ ਚਾਹੀਦੀ ਹੈ। ਇਨਟੋਲਰੈਂਸ ਹੋਇਆ ਪਿਆ ਆਪਾਂ ਨੂੰ। ਦੇਸ਼ ਜਿਹਦੀ 1% ਆਬਾਦੀ ਹੈ, ਉਹਦਾ ਵੀ ਓਨਾ ਹੱਕ ਹੈ, 5% ਆਬਾਦੀ ਵਾਲਾ ਵੀ ਉਹਨਾਂ ਦਾ ਹੱਕ ਹੈ, ਜਿਹਦੀ 70% ਆਬਾਦੀ ਹੈ, ਉਹਦਾ ਵੀ ਹੱਕ ਓਨਾ ਹੀ ਹੈ। ਆ ਦੇਸ਼ ਦੇ ਉੱਤੇ ਸਭ ਤੋਂ ਵੱਧ ਕੁਰਬਾਨੀਆਂ ਕਰਨ ਵਾਲਾ ਪੰਜਾਬ ਹੈ। ਦੇਸ਼ ਆਜ਼ਾਦ ਹੋਇਆ, ਸਭ ਤੋਂ ਵੱਧ ਅੰਗਰੇਜ਼ਾਂ ਨੇ ਕਾਲਾ ਪਾਣੀ ਦੀ ਜੇਲ੍ਹ ਸਿੱਧੇ ਤੁਹਾਡੇ ਭੈਣ ਭਰਾ ਭੇਜੇ, ਭਰਾ ਭੇਜੇ। ਫਾਂਸੀ ਸਭ ਤੋਂ ਵੱਧ ਤੁਹਾਨੂੰ ਲਾਇਆ। ਕੋਈ ਗੁਜਰਾਤ ਦਾ ਜਾਂ ਮਹਾਰਾਸ਼ਟਰ ਦਾ ਬੰਦਾ ਕੋਈ ਫਾਂਸੀ ਨਹੀਂ ਚੜਿਆ, ਇਕੱਲੇ ਤੁਹਾਡੇ ਚੜ੍ਹੇ। ਦੇਸ਼ ਦੀ ਫੌਜ ਵਿੱਚ ਮੈਂ ਸਵਾਲ ਪੁੱਛਿਆ, ਮੈਂ ਕਿਹਾ ਪੰਜਾਬ ਦੇ ਕਿੰਨੇ ਫੌਜੀ ਹੈ ਤੇ ਗੁਜਰਾਤ ਦੇ ਕੁਝ ਹੈ? ਕਹਿੰਦੇ ਗੁਜਰਾਤ ਵਾਲੇ ਤਾਂ ਜਾਂਦੇ ਹੀ ਨਹੀਂ ਫੌਜ 'ਚ, ਕਹਿੰਦੇ ਪੰਜਾਬ ਵਾਲੇ ਜਾਂਦੇ ਦੇਸ਼ ਦੀ ਰੱਖਿਆ ਵਾਸਤੇ। ਇਸ ਕਰਕੇ ਮੈਂ ਤੁਹਾਨੂੰ ਆਹੀ ਬੇਨਤੀ ਕਰਨਾ ਚਾਹਣਾ ਆ, ਦਿੱਲੀ ਵਾਲੀਆਂ ਨੈਸ਼ਨਲ ਪਾਰਟੀਆਂ ਦਾ ਨਿਸ਼ਾਨਾ ਹੈ ਕਿ ਸੂਬੇ ਦੀਆਂ ਪਾਰਟੀਆਂ ਨੂੰ ਖਤਮ ਕਰ ਦਿਓ। ਸੂਬੇ ਦੀ ਪਾਰਟੀ ਹੀ ਸਮਝਦੀ ਹੈ ਤੁਹਾਡੀਆਂ ਇੱਛਾ, ਸੂਬੇ ਦੀ ਪਾਰਟੀ ਸੂਬੇ ਦੀ ਫੌਜ ਹੈ। ਜੇ ਸੂਬੇ ਦੀ ਪਾਰਟੀ ਤਕੜੀ ਹੈ ਤੇ ਤੁਸੀਂ ਤਕੜੇ ਹੋ। ਆ ਨੈਸ਼ਨਲ ਪਾਰਟੀਆਂ ਦਾ ਕੋਈ ਇੰਟਰਸਟ ਨਹੀਂ, ਉਹ ਇੱਥੇ ਇਕੱਲਾ ਜਿੱਤਣ ਆਉਂਦੇ ਆ, ਕਿੰਨੇ ਐਮਪੀ ਆਉਣਗੇ, ਕਿੰਨੇ ਐਮਐਲਏ ਆਉਣਗੇ। ਉਹਨਾਂ ਵਾਸਤੇ ਇਕੱਲੇ ਐਮਐਲਏ ਤੇ ਐਮਪੀ ਹੈ, ਗਿਣਤੀ ਹੈ। ਉਹਨਾਂ ਵਾਸਤੇ Firozpur ਚ ਕੀ ਹੋ ਰਿਹਾ ਕੋਈ ਫਰਕ ਨਹੀਂ ਪੈਂਦਾ। ਹੁਣ ਅਮਿਤ ਸ਼ਾਹ ਨੂੰ ਕੀ ਫਰਕ ਪੈਂਦਾ ਕਿ ਤੁਹਾਡੇ Firozpur ਤੇ ਇੱਥੇ ਕੁਝ ਨੁਕਸਾਨ ਹੈ ਕਿ ਨਹੀਂ ਹੈ? ਜੇ ਫਰਕ ਪਊਗਾ ਤਾਂ ਬਾਦਲ ਸਾਹਿਬ ਪੈਂਦਾ ਸੀ, ਮੈਨੂੰ ਪੈਂਦਾ ਸੀ, ਕਿਉਂਕਿ ਅਸੀਂ ਇੱਥੇ ਰਹਿੰਦੇ ਆ, ਇਹਨਾਂ ਦੇ ਲੀਡਰ ਤਾਂ ਉੱਥੇ ਰਹਿੰਦੇ ਆ। ਫੈਸਲਾ ਉੱਥੋਂ ਹੁੰਦਾ ਹੈ, ਕਿਹਨੂੰ ਟਿਕਟ ਮਿਲਣੀ ਹੈ, ਕਿਹਨੇ ਇਲੈਕਸ਼ਨ ਲੜਨਾ, ਦਿੱਲੀਓਂ ਫੈਸਲਾ ਹੁੰਦਾ ਹੈ। ਰਾਣਾ ਸੋਢੀ ਨੂੰ ਅਖੀਰ ਤੱਕ ਪਤਾ ਹੀ ਨਹੀਂ ਸੀ ਕਿ ਮੈਨੂੰ ਮਿਲੂਗੀ ਜਾਂ ਹੋਰ ਕੋਈ ਫੜ ਕੇ ਲਿਆਉਣਗੇ। ਅੱਜ ਉਵੇਂ ਕਾਂਗਰਸ ਨੂੰ ਅਖੀਰ ਤੱਕ ਸ਼ੇਰ ਸਿੰਘ ਨੂੰ ਮਿਲੂਗੀ ਉੱਥੇ, ਕਿਉਂਕਿ ਜੋ ਰਾਹੁਲ ਗਾਂਧੀ ਕਰੂਗਾ ਬੈਠਾ, ਜਿਹਦਾ ਜੀ ਕਰੂਗਾ ਉੱਥੋਂ ਫੈਸਲੇ ਹੋਣਗੇ। ਇੱਥੇ ਭਾਵੇਂ ਲੋਕੀ ਉਹਨੂੰ ਪਸੰਦ ਕਰਦੇ ਆ ਨਹੀਂ ਕਰਦੇ, ਕੋਈ ਪਰਵਾਹ ਨਹੀਂ।
ਇਸ ਕਰਕੇ ਮੈਂ ਫਿਰ ਵੀ ਕਹਿਣਾ ਚਾਹਣਾ, ਪੰਜਾਬ ਨੂੰ ਬਚਾ ਲਓ। 10 ਸਾਲ ਖਰਾਬ ਕਰ ਲਏ ਤੁਸੀਂ, ਤਜਰਬੇ ਕਰਨੇ ਛੱਡ ਦਿਓ। ਆ ਗੁਜਰਾਤੀ ਦੇਖੋ ਕਿੰਨੇ ਸਿਆਣੇ ਐ, ਉਹਨਾਂ ਨੂੰ ਪਤਾ ਹੈ ਕਿ ਮੋਦੀ ਸਾਡਾ ਗੁਜਰਾਤ ਦਾ ਧਿਆਨ ਰੱਖਦਾ ਹੈ। 35 ਸਾਲ ਹੋ ਗਏ ਲਗਾਤਾਰ ਮੋਦੀ ਨੂੰ ਉੱਥੇ ਸਰਕਾਰ ਬਣਾਏ, ਉਹ ਨਹੀਂ ਤਜਰਬੇ ਕਰਦੇ। ਆ ਝਾੜੂ ਵਾਲੇ ਉੱਥੇ ਇਲੈਕਸ਼ਨ ਲੜਨ ਗਏ ਸੀ, ਜੁੱਤੀਆਂ ਖਾ ਕੇ ਆਏ ਐ। ਤੇ ਇੱਥੇ ਸਾਰਾ ਕੁਝ ਪੰਜਾਬ ਦੀ ਤਰੱਕੀ ਵਿੱਚ ਕੱਲਾ ਹੱਥ ਅਕਾਲੀ ਦਲ ਦਾ ਹੈ। ਭਾਵੇਂ ਕਾਗਜ਼ ਪੈਨਸਲ ਲਾ ਕੇ ਆਪਣੇ ਬੱਚਿਆਂ ਨੂੰ ਕਹਿ ਦਿਓ, ਗੂਗਲ ਕਰਕੇ ਹਰ ਚੀਜ਼ ਦੀ ਲਿਸਟ ਕੱਢ ਕੇ ਲਿਖਣ ਲੱਗ ਜਾਓ, ਤੁਹਾਡੇ ਕੋਲ ਇੱਕੋ ਹੀ ਨਾਂ ਆਊਗਾ, ਸ਼੍ਰੋਮਣੀ ਅਕਾਲੀ ਦਲ ਜੀ ਨੇ ਇਹ ਚੀਜ਼ਾਂ ਬਣਾਈਆਂ। ਇਸ ਕਰਕੇ ਜੇ ਵਪਾਰੀ ਵੀਰ ਨੇ ਵਪਾਰ ਵਧਾਉਣਾ ਹੈ, ਵਪਾਰ ਤਾਂ ਵਧੂਗਾ ਜੇ ਸੂਬੇ ਵਿੱਚ ਇੱਕ ਤਕੜੀ ਸਰਕਾਰ ਆਊਗੀ, ਜਿਹੜੇ ਗੈਂਗਸਟਰਾਂ ਨੂੰ ਨੱਥ ਪਾਊਗੀ, ਜਿਹੜੇ ਡਰੱਗ ਲਾਰਡਾਂ ਨੂੰ ਅੰਦਰ ਕਰੂਗੀ। ਮੈਂ ਤੁਹਾਨੂੰ ਵਾਅਦਾ ਕਰਦਾ, ਪ੍ਰਮਾਤਮਾ ਮਿਹਰ ਕਰੇ, ਸਰਕਾਰ ਆਪਣੀ ਆ ਜਾਏ, ਕੋਈ ਗੈਂਗਸਟਰ ਨਹੀਂ ਰਹਿਣ ਦਿੰਦਾ ਮੈਂ ਪੰਜਾਬ 'ਚ। ਆ ਜਿੰਨੇ ਡਰੱਗ ਲਾਰਡ ਹੈ, ਜਿੰਨੇ ਹੈ, ਸਾਰਿਆਂ ਦੇ ਘਰ ਢਾਹ ਕੇ, ਇਹਨਾਂ ਨੂੰ ਸਾਰਿਆਂ ਦੀ ਜ਼ਮੀਨਾਂ ਕੁਰਕੀ ਕਰਕੇ ਇਹਨੂੰ ਪੰਜਾਬ ਤੋਂ ਬਾਹਰ ਕੱਢਾਂਗੇ। ਦੇਖੋ, ਤਕੜਾ ਬੰਦਾ ਚਾਹੀਦਾ ਹੈ, ਜਿਹੜੇ ਬੰਦੇ ਕੋਲ ਵਿਜ਼ਨ ਹੈ, ਪਲਾਨ ਹੈ। ਤੁਸੀਂ ਜਾਣਦੇ ਹੋ ਕਿ ਅਕਾਲੀ ਦਲ ਦੀ ਸਰਕਾਰ ਵਿੱਚ ਤੁਹਾਡੀ ਆਪਣੀ ਸਰਕਾਰ ਸੀ। ਇਸ ਕਰਕੇ ਜ਼ਿਆਦਾ ਸਮਾਂ ਨਹੀਂ ਲੈਣਾ ਮੈਂ। ਮੈਂ ਬੇਨਤੀ ਕਰਦਾ ਆ, ਬੌਬੀ ਮਾਨ ਜੀ ਮੇਰੇ ਭਰਾਵਾਂ ਵਾਂਗੂ ਹੈ। ਇੱਕ ਐਜਾ ਇਹਨਾਂ ਦੇ ਬਜ਼ੁਰਗ ਜ਼ੋਰਾ ਸਿੰਘ ਜੀ ਮਾਨ ਤੇ ਵੱਡੇ ਬਾਦਲ ਸਾਹਿਬ ਭਰਾ ਸੀ, ਇਕੱਠੇ ਸੀ, ਇਕੱਠੇ ਉਹਨਾਂ ਨੇ ਤੂਫਾਨਾਂ ਦਾ ਸਾਹਮਣਾ ਕੀਤਾ, ਇਕੱਠੇ ਅੱਗਾਂ ਵਿੱਚੋਂ ਨਿਕਲੇ। ਐ ਜਿਹੇ ਲੀਡਰ ਚਾਹੀਦੇ ਹੈ। ਬਾਦਲ ਸਾਹਿਬ ਵਾਂਗੂ ਜ਼ੋਰਾ ਸਿੰਘ ਮਾਨ ਨੇ ਕਿਸੇ ਨੂੰ ਤਕਲੀਫ ਹੁੰਦੀ, ਕੋਈ ਲੜਾਈ ਹੁੰਦੀ, ਆਪਣੇ ਪੰਜਾਬ ਦੇ ਲੋਕਾਂ ਲਈ ਪਾਰਲੀਮੈਂਟ 'ਚ ਵੀ ਲੜਦੇ ਤੇ ਆਪਣੇ ਪੰਜਾਬ 'ਚ ਜਾ ਕੇ ਉਹ ਲੜਾਈ ਲੜਦੇ। ਇਸ ਕਰਕੇ ਉਹਨਾਂ ਦੇ ਬੇਟੇ ਜ਼ੋਰਾ ਸਿੰਘ ਮਾਨ ਦੇ ਬੇਟੇ ਆਪਣਾ ਬੌਬੀ ਮਾਨ ਜੀ, ਮੈਰਿਟ ਤੇ ਮੈਂ ਤੁਹਾਨੂੰ ਦੱਸਣਾ ਚਾਹਣਾ, ਦੂਜੇ ਕੋਈ ਤਿੰਨੇ ਚਾਰੇ ਉਮੀਦਵਾਰਾਂ ਦਾ ਸਾਹਮਣੇ ਰੱਖ ਲਓ ਪਿਛੋਕੜ ਤੇ ਇਹਨਾਂ ਦਾ ਰੱਖ ਲਓ। ਇਸ ਕਰਕੇ Firozpur ਵਾਲਿਓ, ਜੇ ਤੁਸੀਂ ਆਪਣੇ ਹਲਕੇ ਨੂੰ, Firozpur ਦਾ ਬਾਰਡਰ ਦਾ ਏਰੀਆ ਤਰੱਕੀ ਚਾਹੁੰਦੇ ਆ, ਮੈਂ ਤੁਹਾਡੇ ਨਾਲ ਵਚਨਬੱਧ ਹਾਂ। ਤੁਸੀਂ ਮੈਨੂੰ ਮੈਂਬਰ ਪਾਰਲੀਮੈਂਟ ਬਣਾਇਆ। ਮੈਨੂੰ ਸੁਪਨਾ ਸੀ ਉਦੋਂ ਕਿ ਮੇਰੀ ਸਰਕਾਰ ਆ ਜਾਏ ਤੇ Firozpur ਨੂੰ ਮੈਂ ਬਹੁਤ ਵਧੀਆ ਬਣਾਉਣਾ ਸੀ, ਪਰ ਆਪਣੀ ਨੇ ਸਰਕਾਰ ਨਹੀਂ ਆਈ। ਮੈਂ ਉਸ ਵਚਨ ਤੇ ਕਾਇਮ ਹੈ। ਪ੍ਰਮਾਤਮਾ ਮਿਹਰ ਕਰੇ, ਤੁਹਾਡਾ ਆਸ਼ੀਰਵਾਦ ਰਹੇ, ਤੁਸੀਂ ਪੰਜਾਬ ਵਿੱਚ ਅਕਾਲੀ ਦਲ ਦੀ ਸਰਕਾਰ ਲਿਆਓ, ਤੁਸੀਂ ਪਛਾਣ ਨਹੀਂ ਸਕੋਗੇ ਆ ਬਾਰਡਰ ਏਰੀਆ ਕਿਹੋ ਜਿਹਾ ਖੂਬਸੂਰਤ ਬਣਾਉਣਾ ਹੈ। ਇਸ ਕਰਕੇ ਤੁਸੀਂ ਅੱਜ ਕੱਲ੍ਹ ਆ ਵੀ ਜਾਣਦੇ ਹੋ, ਅੱਜ ਤੱਕ ਮੈਂ ਕਿਤੇ ਲਾਰੇ ਨਹੀਂ ਲਾਏ, ਮੈਂ ਕਿਤੇ ਇਹੋ ਜਿਹੀ ਗੱਲ ਨਹੀਂ ਕਹੀ ਜਿਹੜੀ ਮੈਂ ਅੱਜ ਨਹੀਂ ਕਰ ਸਕਦਾ ਪੂਰਾ, ਕਿਉਂਕਿ ਬਾਦਲ ਸਾਹਿਬ ਨੇ ਮੈਨੂੰ ਸਿਖਾਇਆ ਹੈ ਕਿ ਉਨਾ ਹੀ ਕਹਿਣਾ ਜਿੰਨਾ ਪੂਰਾ ਕਰਨਾ ਹੈ। ਤੇ ਅੱਜ ਕੱਲ੍ਹ ਤੁਸੀਂ ਪੁਰਾਣਾ ਰਿਕਾਰਡ ਦੇਖ ਲਓ, ਜੋ ਜੋ ਮੈਂ ਕਮਿਟਮੈਂਟ ਕੀਤੀ ਅੱਜ ਤੱਕ ਮੈਂ ਪੂਰੀ ਕੀਤੀ ਹੈ। ਇਸ ਕਰ Firozpur ਸ਼ਹਿਰ ਨੂੰ ਮੇਰੀ ਕਮਿਟਮੈਂਟ ਹੈ, ਕਿਉਂਕਿ ਆਹ ਉਹ ਜਗ੍ਹਾ ਹੈ ਜਿੱਥੇ ਬਾਦਲ ਸਾਹਿਬ ਨੇ ਇੱਥੇ ਸਕੂਲ ਪੜ੍ਹੇ, ਇੱਥੇ ਹੀ ਪੜ੍ਹੇ, ਵੱਡੇ ਬਾਦਲ ਸਾਹਿਬ ਵੀ ਇੱਥੇ ਪੜ੍ਹੇ ਸੀ। ਤਾਂ ਮੇਰਾ ਦਿਲੋਂ ਉਹਨਾਂ ਕਰਕੇ ਇਹ ਸ਼ਹਿਰ ਨਾਲ ਲਗਾਅ ਹੈ। ਤੇ ਬੌਬੀ ਨੂੰ ਜਿਤਾ ਦਿਓ, ਅਸੀਂ ਇਸ ਇਲਾਕੇ ਨੂੰ ਪੂਰੀ ਤਰੱਕੀ ਕਰਾਵਾਂਗੇ। ਤੇ ਫਿਰ ਤੋਂ ਮੈਂ ਕਹਿਣਾ ਚਾਹਣਾ ਹੈ, ਪੰਜਾਬ ਨੂੰ ਬਚਾ ਲਓ, ਪੰਜਾਬ ਤਾਂ ਬਚੂਗਾ ਜੇ ਅਕਾਲੀ ਦਲ।